ਦੋਸਤੋ ਦੋਸਤੋ ਮਹਿੰਗਾਈ, ਰਿਸ਼ਵਤਖੋਰੀ ਤੇ ਭ੍ਰਸ਼ਟਾਚਾਰ ਨੇ ਦਿਨੋਂ ਦਿਨ ਵੱਧਦਾ ਜਾ ਰਿਹਾ। ਗਰੀਬ ਵਿਚਾਰਾ ਹੋਰ ਗਰੀਬ ਹੁੰਦਾ ਜਾ ਰਿਹਾ, ਅਮੀਰ ਹੋਰ ਅਮੀਰ ਹੋਈ ਜਾਂਦਾ ਹੈ। ਮਹਿੰਗਾਈ ਤੇ ਇਦਾਂ ਵੱਧ ਰਹੀ ਹੈ ਜਿੱਦਾਂ ਅੱਲ ਨੂੰ ਦਵਾਈ ਲਾ ਕੇ ਵਧਾ ਦਿੰਦੇ ਨੇ। ਤੇ ਸਰਕਾਰਾਂ ਦੇ ਵਾਅਦੇ ਇੰਨੇ ਝੂਠੇ ਕਿ ਉਹ ਕਹਿੰਦੇ ਕਿੰਨੇ ਕੁ ਵਾਅਦੇ ਇਹਨਾਂ ਦੇ ਦੱਸੀਏ। ਹਰ ਰੋਜ਼ ਇੱਕ ਨਵਾਂ ਝੂਠਾ ਵਾਅਦਾ, ਗਰੀਬਾਂ ਨੂੰ ਇਹ ਦੇਵਾਂਗੇ, ਉਹ ਦੇਵਾਂਗੇ, ਦੇਣਾ ਕੁਛ ਨਹੀਂ ਹੈ। ਵਿਚਾਰਿਆਂ ਦੇ ਗੇੜੇ ਮਰਵਾ ਮਰਵਾ ਕੇ, ਸੀਐਸਸੀ ਵਾਲਿਆਂ ਦੇ ਤੇ ਕੋਰਟ ਉਹਨਾਂ ਕੋ ਤਹਿਸੀਲਾਂ 'ਚ ਗੇੜੇ ਮਰਵਾ ਮਰਵਾ ਕੇ ਜੁੱਤੀਆਂ ਵੀ ਘਸ ਜਾਂਦੀਆਂ ਨੇ। ਮੇਰਾ ਇੱਕ ਮਿੱਤਰ ਤੇ ਮੈਂ ਉਹਦੇ ਘਰੇ ਗਿਆ ਤੇ ਪੰਜ ਸਾਲ ਪਹਿਲਾਂ ਦੀ ਗੱਲ ਏ, ਤੇ ਘਰ ਦੀ ਨੇ ਛੱਤ ਡਿੱਗਣ ਵਾਲੀ, ਸੱਚੀ ਗੱਲ ਏ, ਪੰਜ ਸਾਲ ਹੋ ਗਏ ਨੇ ਮੈਨੂੰ। ਉਹ ਕਹਿੰਦਾ ਵੀ ਮੇਰੀ ਕਲੋਨੀ ਆਉਣ ਵਾਲੀ ਏ, ਤੇ ਅੱਜ ਮੈਂ ਫੇਰ ਉਹਦੇ ਘਰੇ ਗਿਆ ਤੇ ਕਹਿੰਦਾ ਮੇਰੀ ਕਲੋਨੀ ਆਉਣ ਵਾਲੀ। ਮੈਂ ਕਿਹਾ ਤੇਰੀ ਕਲੋਨੀ ਨਹੀਂ ਆਣੀ, ਕਿਸੇ ਦਿਨ ਤੂੰ ਛੱਤ ਥੱਲੇ ਦੱਬ ਕੇ ਮਰ ਜਾਏਗਾ। ਇਹ ਲੀਡਰ ਜ਼ਰੂਰ ਆਣਗੇ ਤੇਰੇ ਮਰੇ ਤੇ ਫੋਟੋਆਂ ਖਿਚਾਉਣ ਵਾਸਤੇ, ਤੇ ਨਾਲ ਪੱਤਰਕਾਰਾਂ ਨੂੰ ਵੀ ਲੈ ਕੇ ਆਣਗੇ, ਵੀ ਵੱਡੇ ਵੱਡੇ ਅੱਖਰਾਂ 'ਚ ਕਹਿਣਾ ਵੀ ਫਲਾਣਾ ਮੰਤਰੀ ਤੇ ਇੱਕ ਗਰੀਬ ਦੀ ਛੱਤ ਡਿੱਗ ਕੇ ਤੇ ਮਰ ਗਿਆ ਤੇ ਉਹਦਾ ਘਰੇ ਆਇਆ, ਉਹਦੇ ਸੋਗ ਕੀਤਾ ਤੇ ਫੋਟੋਆਂ ਖਿਚਾਉਣ ਵਾਲੇ ਵੀ ਨਾਲ ਲਿਆਣਗੇ। ਜੇ ਸਰਕਾਰਾਂ ਦੇ ਵਾਅਦੇ, ਸਾਡੀਆਂ ਸਰਕਾਰਾਂ ਚੰਗੀਆਂ ਹੋਣ, ਸਾਡੇ ਬੱਚੇ ਕਿਉਂ ਬਾਹਰਲੇ ਮੁਲਕਾਂ 'ਚ ਧੱਕੇ ਖਾਣ? ਮਾਵਾਂ ਦੇ ਜਿਗਰੇ ਅੱਜ ਗੋਰਿਆਂ ਦੀ ਗੁਲਾਮੀ ਕਰ ਰਹੇ। ਸਾਡਾ ਮੁਲਕ ਪਹਿਲੇ ਵੀ ਗੁਲਾਮ ਸੀ ਤੇ ਹੁਣ ਵੀ ਗੁਲਾਮ ਹੋਏ ਨੇ। ਨਾਲੇ ਸਾਡੇ ਤੇ ਤਾਂ ਗੋਰੇ ਵੀ ਹੱਸਦੇ ਨੇ, ਕਹਿੰਦੇ ਪਹਿਲਾਂ ਅਸੀਂ ਇੰਡੀਆ 'ਚ ਜਾ ਕੇ ਇਹਨਾਂ ਤੇ ਰਾਜ ਕੀਤਾ, ਹੁਣ ਅਸੀਂ ਆਪਣੇ ਦੇਸ਼ਾਂ 'ਚ ਇਹਨਾਂ ਤੇ ਰਾਜ ਕਰ ਰਹੇ। ਇਹ ਹਿੰਦੁਸਤਾਨੀ ਸਾਡੇ ਗੁਲਾਮ ਸੀ ਤੇ ਗੁਲਾਮ ਹੀ ਰਹਿਣਗੇ। ਗੁਲਾਮ ਹੋ ਰਹੇ ਨੇ ਮਾੜੀਆਂ ਸਰਕਾਰਾਂ ਦੀ ਵਜ੍ਹਾ ਤੋਂ। ਤੇ ਮੈਨੂੰ ਨੇ ਹੁਣ ਇੱਕ ਗੱਲ ਚੇਤੇ ਆ ਗਈ ਵੀ ਜੇ ਇੱਕ ਐਮਐਲਏ ਬਣ ਜਾਏ ਨੇ ਤੇ ਉਹ ਸੱਤ ਪੀੜ੍ਹੀਆਂ ਤੱਕ ਪੈਸਾ ਇਕੱਠਾ ਕਰ ਲੈਂਦਾ ਹੈ, ਤੇ ਇੱਕ ਸਰਪੰਚ ਬਣ ਜਾਏ ਤੇ ਪੰਜ ਪੀੜ੍ਹੀਆਂ ਤੱਕ ਤੇ ਚਾਰ ਤੱਕ ਤਾਂ ਉਹ ਵੀ ਪੈਸਾ ਇਕੱਠਾ ਕਰ ਲੈਂਦਾ ਹੈ। ਤੇ ਸਾਡਾ ਮੁਲਕ ਤਰੱਕੀ ਕਿੱਦਾਂ ਕਰੇਗਾ? ਸਾਡੇ ਮੁਲਕ ਨੂੰ ਗਰੀਬ ਕਰਨ ਵਾਲੇ ਤੇ ਬੈਠੇ ਨੇ ਜਿਹੜੇ ਇੱਲ, ਜਿਹੜੇ ਖਾਈ ਜਾਂਦੇ ਨੇ ਲੁੱਟ-ਲੁੱਟ ਕੇ ਸਾਡੇ ਮੁਲਕ ਨੂੰ। ਉਹ ਮੇਰੇ ਪਿਓ ਨੇ ਇੱਕ ਗੱਲ ਮੈਨੂੰ ਕਹੀ ਸੀ, ਕਹਿੰਦਾ ਉੱਚੀ ਕੰਧ ਵੇਖਦਾ ਪੁੱਤਰਾ? ਮੈਂ ਕਿਹਾ ਹਾਂ। ਤੇ ਕਹਿੰਦਾ ਇਹ ਕੰਧ ਨੂੰ ਸਾਰੇ ਜਾਣਦੇ ਨੇ ਵੀ ਕੰਧ ਹੈ। ਮੈਂ ਕਿਹਾ ਹਾਂ। ਤੇ ਕਹਿੰਦਾ ਜਿਹਨੇ ਇਹਨੂੰ ਬਣਾਇਆ ਹੈ ਨੇ, ਉਸ ਮਿਸਤਰੀ ਨੂੰ ਕੋਈ ਨਹੀਂ ਜਾਣਦਾ। ਮੇਰਾ ਕਹਿਣ ਦਾ ਮਤਲਬ ਹੈ ਜਿਨ੍ਹਾਂ ਲੀਡਰਾਂ ਨੂੰ ਆਪਾਂ ਬਣਾਉਂਦੇ ਆ ਨੇ ਤੇ ਉਹਨਾਂ ਨੂੰ ਸਾਰੇ ਜਾਣਦੇ ਨੇ ਵੀ ਫਲਾਣਾ ਐਮਐਲਏ, ਫਲਾਣਾ ਮੰਤਰੀ, ਤੇ ਆਪਾਂ ਨੂੰ ਕੋਈ ਨਹੀਂ ਜਾਣਦਾ। ਇਹਨਾਂ ਪਿੱਛੇ ਭੱਜ ਕੇ ਆਪਣਾ ਸਮਾਂ ਨਾ ਖਰਾਬ ਕਰਿਆ ਕਰੋ। ਤੇ ਦੂਜਾ ਨੰਬਰ, ਇੱਕ ਨੇ ਮੈਨੂੰ ਛੋਟੀ ਜਿਹੀ ਕਹਾਣੀ ਚੇਤੇ ਆ ਗਈ, ਅੱਜ ਮੈਂ ਤੁਹਾਨੂੰ ਸੁਣਾ ਦਾਂ। ਗੱਲ ਬੜੀ ਸੁਣਨ ਵਾਲੀ ਹੈ, ਵਧੀਆ ਹੈ, ਕਿਤੇ ਵੀਡੀਓ ਜ਼ਰੂਰ ਸੁਣਿਓ ਤੇ ਸੁਣ ਕੇ ਨਾ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਉਹ ਅੰਗੂਠੇ ਵਾਲਾ ਨਿਸ਼ਾਨ ਵੀ ਦੱਬ ਦਿਓ। ਮੈਨੂੰ ਥੋੜਾ ਹੌਸਲਾ ਹੋ ਜਾਂਦਾ ਕਿ ਮੈਨੂੰ ਯਾਰ ਲੋਕ ਮੇਰੀ ਵੀਡੀਓ ਨੂੰ ਲਾਈਕ ਕਰਦੇ ਨੇ। ਉਹ ਕੋਈ ਪਿੰਡ ਸੀ ਤੇ ਉਸ ਪਿੰਡ ਦੇ ਵਿੱਚ ਨੇ ਭੁੱਖਮਰੀ ਪੈ ਗਈ, ਤੇ ਭੁੱਖਮਰੀ ਪੈ ਗਈ ਤੇ ਪਿੰਡ ਦੇ ਜਿੰਨੇ ਲੋਕ ਸੀ ਨੇ ਉਹ ਇਕੱਠੇ ਹੋ ਕੇ ਤੇ ਉਹ ਕਹਿਣ ਲੱਗੇ ਵੀ ਆਪਾਂ ਨੇ ਕਿਸੇ ਸਾਧੂ ਕੋਲ ਚੱਲੀਏ ਤੇ ਵੀ ਆਪਾਂ ਕੋਈ ਹੱਲ ਕਰਾਈਏ। ਇੱਕ ਬਾਬੇ ਕੋਲ ਚਲੇ ਗਏ। ਉਹ ਕਹਿਣ ਲੱਗੇ ਵੀ ਬਾਬਾ ਜੀ, ਸਾਡੇ ਪਿੰਡ 'ਚ ਨੇ ਬੜੀ ਭੁੱਖਮਰੀ ਪੈ ਗਈ ਹੈ, ਅਸੀਂ ਤੇ ਬੜੇ ਤੰਗ ਹੋ ਗਏ ਆ, ਲੋਕ ਸਾਡਾ ਪਿੰਡ ਅੱਗੇ ਵੱਧ ਨਹੀਂ ਰਿਹਾ। ਤੇ ਬਾਬਾ ਜੀ ਕਹਿਣ ਲੱਗੇ ਵੀ ਤੁਹਾਡੇ ਪਿੰਡ 'ਚ ਨੇ ਭ੍ਰਸ਼ਟਾਚਾਰੀ ਤੇ ਰਿਸ਼ਵਤਖੋਰੀ ਤੇ ਨਸ਼ਾ ਜ਼ਿਆਦਾ ਹੈ? ਉਹ ਕਹਿੰਦਾ ਹਾਂਜੀ ਹੈਗਾ। ਤੇ ਕਹਿੰਦਾ ਇਹਨਾਂ ਨੂੰ ਖਤਮ ਕਰੋ। ਤੇ ਉਹ ਲੋਕ ਉੱਥੋਂ ਦੇ ਜਿਹੜੇ ਸੀ ਉਹ ਹੱਥ ਜੋੜ ਕੇ ਕਹਿਣ ਲੱਗੇ, ਬਾਬਾ ਜੀ ਤੁਸੀਂ ਕਰ ਸਕਦੇ ਹੋ ਕੋਈ ਹੱਲ ਤੇ ਕਰੋ। ਤੇ ਬਾਬਾ ਕਹਿੰਦਾ ਇਦਾਂ ਕਰੋ, ਇਹਨੇ ਟੋਕਰਾ ਲੈ ਜਾਓ, ਇਹ ਟੋਕਰੇ ਦੇ ਵਿੱਚ ਤੁਸੀਂ ਇੱਕ ਇੱਕ ਬੰਦਾ ਪਾ ਕੇ ਤੇ ਦੂਜੀ ਸਾਈਡ 'ਚ ਪਹੁੰਚਾਉਣਾ ਹੈ ਤੇ ਟੋਕਰੇ ਦੇ ਉੱਪਰੋਂ ਦੀ ਟਪਾਈ ਜਾਓ। ਤੇ ਜਦੋਂ ਜਿਹੜੇ ਬੇਈਮਾਨ ਤੇ ਭ੍ਰਿਸ਼ਟਾਚਾਰੀ ਤੇ ਠੱਗ ਲਟੇਰੇ ਹੋਣਗੇ ਨੇ ਉਹ ਮਰ ਜਾਣਗੇ ਤੇ ਤੁਹਾਡਾ ਪਿੰਡ ਤਰੱਕੀ ਕਰ ਜਾਏਗਾ। ਚਲੋ ਜੀ, ਪਿੰਡ ਵਾਲਿਆਂ ਨੇ ਇਦਾਂ ਹੀ ਕੀਤਾ। ਉਹਨਾਂ ਜੀ ਆ ਕੇ ਰਾਤ ਨੂੰ ਚੰਗੀਆਂ ਰੱਸੀਆਂ ਰੁੱਸੀਆਂ ਟੋਕਰੇ ਨੂੰ ਬੰਨ੍ਹੀਆਂ ਤੇ ਇੱਧਰ ਇੱਧਰ ਪੰਜ ਸੱਤ ਬੰਦਿਆਂ ਨੇ ਇੱਧਰੋਂ ਫੜਿਆ, ਪੰਜ ਸੱਤ ਨੇ ਇੱਧਰੋਂ ਫੜਿਆ ਟੋਕਰੇ ਨੂੰ ਰੱਸੀਆਂ ਬੰਨ੍ਹ ਕੇ ਤੇ ਉਹਦੇ ਵਿੱਚੋਂ ਦੀ ਬੰਦੇ ਕੱਢਣ ਤੇ ਟਪਾਈ ਜਾਣ। ਪਰ ਦੇਖੋ ਚਮਤਕਾਰ ਇਹ ਹੋਇਆ ਕਿ ਪਿੰਡ ਦਾ ਇੱਕ ਵੀ ਬੰਦਾ ਨਾ ਮਰਿਆ। ਤੇ ਪਿੰਡ ਵਾਲੇ ਹੈਰਾਨ ਹੋ ਗਏ ਕਿ ਸਾਡੇ ਪਿੰਡ 'ਚ ਤਾਂ ਕੋਈ ਹੈ ਹੀ ਨਹੀਂ ਇਦਾਂ, ਸਾਡਾ ਪਿੰਡ ਹੀ ਬੜਾ ਸਾਫ਼ ਸੁਥਰਾ ਹੈ, ਚਲੋ ਬਾਬੇ ਕੋਲ ਚੱਲੀਏ। ਬਾਬੇ ਕੋਲ ਆਏ ਤੇ ਬਾਬੇ ਨੂੰ ਕਹਿਣ ਲੱਗੇ ਵੀ ਬਾਬਾ ਜੀ ਤੁਸੀਂ ਤਾਂ ਕਹਿੰਦੇ ਸੀ ਕਿ ਸਾਡੇ ਪਿੰਡ 'ਚ ਭ੍ਰਿਸ਼ਟਾਚਾਰੀ ਤੇ ਰਿਸ਼ਵਤਖੋਰੀ ਤੇ ਘੜੰਮ ਚੌਧਰੀ ਨੇ ਇਹ ਖਤਮ ਹੋ ਜਾਣਗੇ, ਤੇ ਸਾਡੇ ਪਿੰਡ 'ਚ ਤੇ ਇੱਕ ਵੀ ਨਹੀਂ, ਤੇ ਕੋਈ ਵੀ ਨਹੀਂ ਮਰਿਆ। ਤੇ ਬਾਬੇ ਨੇ ਅੱਖਾਂ ਮੀਚ ਕੇ ਧਿਆਨ ਲਾ ਕੇ ਦੇਖਿਆ ਤੇ ਬਾਬਾ ਹੱਸਣ ਲੱਗ ਗਿਆ। ਹੱਸ ਕੇ ਬਾਬਾ ਕਹਿੰਦਾ, ਕਹਿੰਦੇ ਭੋਲਿਓ ਲੋਕੋ, ਉਹ ਤੁਸੀਂ ਟੋਕਰੇ ਦੀ ਰੱਸੀ ਬੇਈਮਾਨਾਂ ਤੇ ਰਿਸ਼ਵਤਖੋਰਾਂ ਤੇ ਠੱਗਾਂ ਦੇ ਹੱਥ 'ਚ ਫੜਾਈ ਸੀ ਤੇ ਭਲੇ ਮਾਨਸ ਜਿਹੜੇ ਭਲੇ ਬੰਦੇ ਸੀ ਉਹਨਾਂ ਨੂੰ ਤੁਸੀਂ ਟਪਾਉਂਦੇ ਰਹੇ। ਜੇ ਆਪਾਂ ਨੇ ਤਰੱਕੀ ਕਰਨੀ ਹੈ ਨੇ, ਸਮਾਜ ਨੂੰ ਅੱਗੇ ਲੈ ਕੇ ਜਾਣਾ ਹੈ, ਤੇ ਆਪਾਂ ਜਿਹੜਾ ਇਹ ਟੋਕਰਾ ਹੈ ਨੇ ਆਪ ਚੱਕ ਲਈਏ, ਇਹਨਾਂ ਬੇਈਮਾਨਾਂ ਤੇ ਠੱਗਾਂ ਦੇ ਹੱਥਾਂ 'ਚੋਂ ਖੋਹ ਲਓ ਜੇ ਅੱਗੇ ਵਧਣਾ ਹੈ। ਇਹਨਾਂ ਨੇ ਮੰਦਰਾਂ 'ਚ ਇਹ ਚੌਧਰ ਕਮਾ ਰਹੇ ਨੇ, ਮਸਜਿਦਾਂ 'ਚ ਇਹ ਚੌਧਰ ਕਮਾ ਰਹੇ ਨੇ, ਸਾਡੇ ਪੈਸੇ ਕੋਰਟ ਕਚਹਿਰੀਆਂ 'ਚ ਉਜਾੜ ਰਹੇ ਨੇ। ਸਾਡਾ ਪਤਾ ਨਹੀਂ ਅਸੀਂ ਕਿਸੇ ਤਰ੍ਹਾਂ ਪੈਸਾ ਇਕੱਠਾ ਕਰਕੇ ਮੰਦਰਾਂ ਮਸੀਤਾਂ 'ਚ ਦਿੰਦੇ ਹਾਂ, ਪਰ ਇਹ ਜਿਹੜੇ ਘੜੰਮ ਚੌਧਰੀ ਨੇ ਇਹ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਉਜਾੜੀ ਜਾਂਦੇ ਨੇ। ਅਗਰ ਜੇ ਆਪਾਂ ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਮੇਰੇ ਵੀਰ ਟੋਕਰਾ ਆਪ ਚੱਕ ਲਓ, ਇਹਨਾਂ ਦੇ ਹੱਥਾਂ 'ਚੋਂ ਫੜ ਲਓ, ਉੱਠੋ ਜਾਗੋ ਨੌਜਵਾਨ ਜਿੰਨੇ ਵੀ ਨੇ। ਬਾਕੀ।